ਪੇਂਟ ਦੀ ਦੁਕਾਨ ਤੇ ਅਚਾਨਕ ਭਿਆਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਕਿ ਇਹ ਧਮਾਕਿਆਂ ਦੀ ਆਵਾਜ਼ ਵੀ ਸੁਣਾਈ ਦਿੱਤੀ ਹੈ ਤਾਂ ਆਸੇ-ਪਾਸੇ ਦੇ ਲੋਕ ਜਿਨ੍ਹਾਂ ਦੇ ਵਿੱਚ ਇੱਕ ਸਹਿਮ ਦਾ, ਡਰ ਦਾ ਮਾਹੌਲ ਬਣ ਗਿਆ ਤੇ ਤੁਰੰਤ ਫਟਾਫਟ ਉਹਨਾਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਤੇ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਜਿਹੜੀਆਂ ਮੌਕੇ ਤੇ ਪਹੁੰਚੀਆਂ, ਜਿਨ੍ਹਾਂ ਤੋਂ ਕਾਫੀ ਮੁਸ਼ਕਲ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਅੱਗ ਜਿਹੜੀ ਆ ਕਾਫੀ ਭਿਆਨਕ ਲੱਗ ਚੁੱਕੀ ਸੀਗੀ ਤੇ ਅੱਗ ਦੀਆਂ ਲਪਟਾਂ ਜਿਹੜੀਆਂ ਦੂਰ ਤੱਕ ਦਿਖਾਈ ਦੇ ਰਹੀਆਂ ਸੀਗੀਆਂ। Rajasthan ਦੀ ਪੂਰੀ ਖਬਰ ਹੈ। ਜੋਧਪੁਰ ਦੇ ਦੇਵਨਗਰ ਦੇ ਥਾਣੇ ਦੇ ਸਾਹਮਣੇ ਪੇਂਟ ਦੀ ਦੁਕਾਨ ਹੈ, ਜਿਸ ਦੇ ਵਿੱਚ ਇਹ ਅੱਗ ਲੱਗੀ ਹੈ ਤੇ ਅੱਗ ਲੱਗਣ ਤੋਂ ਬਾਅਦ ਲੋਕਾਂ ਦੇ ਵਿੱਚ ਇੱਕ ਡਰ ਦਾ, ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਅੱਗ ਦੀਆਂ ਲਪਟਾਂ ਦੂਰ ਦੂਰ ਤੱਕ ਦਿਖਾਈ ਦਿੱਤੀ ਆ ਅਤੇ ਅੱਗ ਇਹ ਬੇਹੱਦ ਭਿਆਨਕ ਅੱਗ ਸੀ, ਜਿਸ ਤੇ ਕਿ ਕਈ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਲਗਾਉਣੀਆਂ ਪਈਆਂ। ਲੋਕਾਂ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤੇ ਕਈ ਗੱਡੀਆਂ ਮੌਕੇ ਤੇ ਪਹੁੰਚੀਆਂ, ਜਿਨ੍ਹਾਂ ਦੇ ਵੱਲੋਂ ਕਾਫੀ ਮੁਸ਼ਕਲ ਦੇ ਨਾਲ ਅੱਗ ਤੇ ਕਾਫੀ ਯਾਨੀ ਕਿ ਉਹਨਾਂ ਨੂੰ ਸਮਾਂ ਲੱਗਿਆ ਅੱਗ ਤੇ ਕਾਬੂ ਪਾਉਣ ਦੇ ਵਿੱਚ, ਕਿਉਂਕਿ ਕਾਫੀ ਭਿਆਨਕ ਇਹ ਅੱਗ ਸੀ। ਜਦੋਂ ਇਹ ਲੱਗੀ ਹੈ ਤੇ ਲੋਕ ਜਿਹੜੇ ਇੱਕਦਮ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ। ਜੋਧਪੁਰ ਦੇ ਦੇਵਨਗਰ ਥਾਣੇ ਦੇ ਸਾਹਮਣੇ ਦੀ ਇਹ ਪੂਰੀ ਖਬਰ ਹੈ, ਜਿੱਥੇ ਭਿਆਨਕ ਅੱਗ ਲੱਗਣ ਦੇ ਨਾਲ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ ਅਤੇ ਅੱਗ ਦੀਆਂ ਲਪਟਾਂ ਦੂਰ ਤੱਕ ਦਿਖਾਈ ਦੇ ਰਹੀਆਂ ਨੇ। ਹਾਲਾਂਕਿ ਇਹ ਪਤਾ ਨਹੀਂ ਲੱਗ ਸਕਿਆ ਕਿ ਅੱਗ ਕਿਸ ਵਜ੍ਹਾ ਦੇ ਨਾਲ, ਕਿਸ ਕਾਰਨ ਇਹ ਅੱਗ ਇੰਨੀ ਭਿਆਨਕ ਲੱਗੀ ਆ, ਪਰ ਅੱਗ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਕਾਬੂ ਪਾ ਲਿਆ ਗਿਆ। ਤੇ ਇਸ ਤਰ੍ਹਾਂ ਦੀਆਂ ਕਈ ਘਟਨਾ ਵੀ ਜਿਹੜੀਆਂ ਤੁਹਾਨੂੰ ਦੱਸ ਦਈਏ ਕਿ ਸਾਹਮਣੇ ਆ ਰਹੀਆਂ ਨੇ, ਕਿਉਂਕਿ ਦੀਵਾਲੀ ਦੇ ਤਿਉਹਾਰ ਹੈ, ਤਿਉਹਾਰੀ ਸੀਜ਼ਨ ਦੇ ਚੱਲਦੇ ਕਈ ਸਾਰੀਆਂ ਬਾਜ਼ਾਰਾਂ ਤੋਂ ਵੀ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਕਿਉਂਕਿ ਅੱਗ ਲੱਗਣ ਦੀ ਆ, ਕਿਉਂਕਿ ਦੱਸਦੇ ਨੇ ਕਿ ਕਈ ਥਾਵਾਂ ਤੇ ਬੱਚਿਆਂ ਦੇ ਵੱਲੋਂ ਜਾਂ ਵੱਡਿਆਂ ਦੇ ਵੱਲੋਂ ਕਹਿ ਲਓ ਪਟਾਕੇ ਵੀ ਵਜਾਏ ਜਾਂਦੇ ਆ ਤੇ ਇਹ ਵੀ ਇੱਕ ਕਾਰਨ ਜਿਹੜਾ ਉਹ ਬਣ ਜਾਂਦਾ ਹੈ ਅੱਗ ਲੱਗਣ ਦਾ। ਪਰ ਫਿਲਹਾਲ ਇੱਥੇ ਇਹ ਕਿਸ ਕਾਰਨ ਦੇ ਨਾਲ, ਕੀ ਵਜ੍ਹਾ ਰਹੀ ਆ ਅੱਗ ਲੱਗਣ ਦਾ, ਉਹ ਹਜੇ ਸਾਹਮਣੇ ਜਾਣਕਾਰੀ ਨਹੀਂ ਆਈ ਹੈ। ਪਰ ਇਹ ਜੋਧਪੁਰ ਦੇ ਥਾਣੇ ਦੇ ਦੇਵਨਗਰ ਥਾਣੇ ਦੇ ਸਾਹਮਣੇ ਪੇਂਟ ਦੀ ਦੁਕਾਨ ਸੀ। ਇਸ ਪੇਂਟ ਦੀ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗੀ ਆ। ਅੱਗ ਦੀਆਂ ਲਪਟਾਂ ਦੂਰ ਤੱਕ ਦਿਖਾਈ ਦਿੱਤੀ ਆ। ਫਾਇਰ ਬ੍ਰਿਗੇਡ ਪਹੁੰਚੀ ਆ ਤੇ ਕਾਫੀ ਮੁਸ਼ਕਲ ਦੇ ਨਾਲ ਇਸ ਅੱਗ ਤੇ ਕਾਬੂ ਪਾਇਆ ਗਿਆ।
पहले पुल के पास में हमारे को सूचना मिली, रसागर पेंट में आग लगी है। हमने शास्त्री नगर, चौपासनी हाउसिंग बोर्ड और बासी से गाड़ियों को रवाना कर दिया था। आग ज़्यादा होने के कारण हमने तुरंत नागौरी गेट और मंडोर से भी गाड़ियों को रवाना करा और आग अभी 10 से 15 मिनट में कंट्रोल हो जाएगी।
करीब कितनी गाड़ियां आ चुकी है?
15 से 16 गाड़ी आ चुकी है। इसके लिए ब्रांड भी आ चुकी है हमारी।
आग लगने का कुछ कारण सामने आया?
सर, अभी तक कोई आग नहीं आया है। सर, पहले पुल के पास में हमारे को सूचना मिली, रसागर पेंट में आग लगी है। हमने शास्त्री नगर, चौपासनी हाउसिंग बोर्ड और बासी से गाड़ियों को रवाना कर दिया था। आग ज़्यादा होने के कारण हमने तुरंत नागौरी गेट और मंडोर से भी गाड़ियों को रवाना करा और आग अभी 10 से 15 मिनट में कंट्रोल हो जाएगी।
करीब कितनी गाड़ियाँ आ चुकी है?
15 से 16 गाड़ी आ चुकी है। स्काई लिफ्ट ब्रांड भी आ चुकी है हमारी।
आग लगने का कुछ कारण सामने आया?
सर, अभी तक कोई आग नहीं आया है। सर, पहले पुल के पास में हमारे को सूचना मिली रससागर पेंट में आग लगी है। हमने शास्त्री नगर, चौपासनी हाउसिंग बोर्ड और बासनी से गाड़ियों को रवाना कर दिया था। आग ज़्यादा होने के कारण हमने तुरंत नागौरी गेट और मंडोर से भी गाड़ियों को रवाना करा और आग अभी 10 से 15 मिनट में कंट्रोल हो जाएगी।
करीब कितनी गाड़ियाँ आ चुकी है?
15 से 16 गाड़ी आ चुकी है। स्काई लिफ्ट ब्रांड भी आ चुकी है हमारी।
आग लगने का कुछ कारण सामने आया?
सर, अभी तक कोई आग नहीं आया है। सर, पहले पुल के पास में हमारे
ਪੇਂਟ ਦੀ ਦੁਕਾਨ ਤੇ ਅਚਾਨਕ ਭਿਆਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਕਿ ਇਹ ਧਮਾਕਿਆਂ ਦੀ ਆਵਾਜ਼ ਵੀ ਸੁਣਾਈ ਦਿੱਤੀ ਹੈ ਤਾਂ ਆਸੇ-ਪਾਸੇ ਦੇ ਲੋਕ ਜਿਨ੍ਹਾਂ ਦੇ ਵਿੱਚ ਇੱਕ ਸਹਿਮ ਦਾ, ਡਰ ਦਾ ਮਾਹੌਲ ਬਣ ਗਿਆ ਤੇ ਤੁਰੰਤ ਫਟਾਫਟ ਉਹਨਾਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਤੇ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਜਿਹੜੀਆਂ ਮੌਕੇ ਤੇ ਪਹੁੰਚੀਆਂ, ਜਿਨ੍ਹਾਂ ਤੋਂ ਕਾਫੀ ਮੁਸ਼ਕਲ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਅੱਗ ਜਿਹੜੀ ਆ ਕਾਫੀ ਭਿਆਨਕ ਲੱਗ ਚੁੱਕੀ ਸੀਗੀ ਤੇ ਅੱਗ ਦੀਆਂ ਲਪਟਾਂ ਜਿਹੜੀਆਂ ਦੂਰ ਤੱਕ ਦਿਖਾਈ ਦੇ ਰਹੀਆਂ ਸੀਗੀਆਂ। Rajasthan ਦੀ ਪੂਰੀ ਖਬਰ ਹੈ। ਜੋਧਪੁਰ ਦੇ ਦੇਵਨਗਰ ਦੇ ਥਾਣੇ ਦੇ ਸਾਹਮਣੇ ਪੇਂਟ ਦੀ ਦੁਕਾਨ ਤੇ ਅਚਾਨਕ ਭਿਆਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਕਿ ਇਹ ਧਮਾਕਿਆਂ ਦੀ ਆਵਾਜ਼ ਵੀ ਸੁਣਾਈ ਦਿੱਤੀ ਹੈ ਤਾਂ ਆਸੇ-ਪਾਸੇ ਦੇ ਲੋਕ ਜਿਨ੍ਹਾਂ ਦੇ ਵਿੱਚ ਇੱਕ ਸਹਿਮ ਦਾ, ਡਰ ਦਾ ਮਾਹੌਲ ਬਣ ਗਿਆ ਤੇ ਤੁਰੰਤ ਫਟਾਫਟ ਉਹਨਾਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਤੇ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਜਿਹੜੀਆਂ ਮੌਕੇ ਤੇ ਪਹੁੰਚੀਆਂ, ਜਿਨ੍ਹਾਂ ਤੋਂ ਕਾਫੀ ਮੁਸ਼ਕਲ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਅੱਗ ਜਿਹੜੀ ਆ ਕਾਫੀ ਭਿਆਨਕ ਲੱਗ ਚੁੱਕੀ ਸੀਗੀ ਤੇ ਅੱਗ ਦੀਆਂ ਲਪਟਾਂ ਜਿਹੜੀਆਂ ਦੂਰ ਤੱਕ ਦਿਖਾਈ ਦੇ ਰਹੀਆਂ ਸੀਗੀਆਂ। Rajasthan ਦੀ ਪੂਰੀ ਖਬਰ ਹੈ। ਜੋਧਪੁਰ ਦੇ ਦੇਵਨਗਰ ਦੇ ਥਾਣੇ ਦੇ ਸਾਹਮਣੇ ਪੇਂਟ ਦੀ ਦੁਕਾਨ ਹੈ, ਜਿਸ ਦੇ ਵਿੱਚ ਇਹ ਅੱਗ ਲੱਗੀ ਹੈ ਤੇ ਅੱਗ ਲੱਗਣ ਤੋਂ ਬਾਅਦ ਲੋਕਾਂ ਦੇ ਵਿੱਚ ਇੱਕ ਡਰ ਦਾ, ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਅੱਗ ਦੀਆਂ ਲਪਟਾਂ ਦੂਰ ਦੂਰ ਤੱਕ ਦਿਖਾਈ ਦਿੱਤੀ ਆ ਅਤੇ ਅੱਗ ਇਹ ਬੇਹੱਦ ਭਿਆਨਕ ਅੱਗ ਸੀ, ਜਿਸ ਤੇ ਕਿ ਕਈ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਲਗਾਉਣੀਆਂ ਪਈਆਂ। ਲੋਕਾਂ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤੇ ਕਈ ਗੱਡੀਆਂ ਮੌਕੇ ਤੇ ਪਹੁੰਚੀਆਂ, ਜਿਨ੍ਹਾਂ ਦੇ ਵੱਲੋਂ ਕਾਫੀ ਮੁਸ਼ਕਲ ਦੇ ਨਾਲ ਅੱਗ ਤੇ ਕਾਫੀ ਯਾਨੀ ਕਿ ਉਹਨਾਂ ਨੂੰ ਸਮਾਂ ਲੱਗਿਆ ਅੱਗ ਤੇ ਕਾਬੂ ਪਾਉਣ ਦੇ ਵਿੱਚ, ਕਿਉਂਕਿ ਕਾਫੀ ਭਿਆਨਕ ਇਹ ਅੱਗ ਸੀ। ਜਦੋਂ ਇਹ ਲੱਗੀ ਹੈ ਤੇ ਲੋਕ ਜਿਹੜੇ ਇੱਕਦਮ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ। ਜੋਧਪੁਰ ਦੇ ਦੇਵਨਗਰ ਥਾਣੇ ਦੇ ਸਾਹਮਣੇ ਦੀ ਇਹ ਪੂਰੀ ਖਬਰ ਹੈ, ਜਿੱਥੇ ਭਿਆਨਕ ਅੱਗ ਲੱਗਣ ਦੇ ਨਾਲ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ ਅਤੇ ਅੱਗ ਦੀਆਂ ਲਪਟਾਂ ਦੂਰ ਤੱਕ ਦਿਖਾਈ ਦੇ ਰਹੀਆਂ ਨੇ। ਹਾਲਾਂਕਿ ਇਹ ਪਤਾ ਨਹੀਂ ਲੱਗ ਸਕਿਆ ਕਿ ਅੱਗ ਕਿਸ ਵਜ੍ਹਾ ਦੇ ਨਾਲ, ਕਿਸ ਕਾਰਨ ਇਹ ਅੱਗ ਇੰਨੀ ਭਿਆਨਕ ਲੱਗੀ ਆ, ਪਰ ਅੱਗ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਕਾਬੂ ਪਾ ਲਿਆ ਗਿਆ। ਤੇ ਇਸ ਤਰ੍ਹਾਂ ਦੀਆਂ ਕਈ ਘਟਨਾ ਵੀ ਜਿਹੜੀਆਂ ਤੁਹਾਨੂੰ ਦੱਸ ਦਈਏ ਕਿ ਸਾਹਮਣੇ ਆ ਰਹੀਆਂ ਨੇ, ਕਿਉਂਕਿ ਦੀਵਾਲੀ ਦੇ ਤਿਉਹਾਰ ਹੈ, ਤਿਉਹਾਰੀ ਸੀਜ਼ਨ ਦੇ ਚੱਲਦੇ ਕਈ ਸਾਰੀਆਂ ਬਾਜ਼ਾਰਾਂ ਤੋਂ ਵੀ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਕਿਉਂਕਿ ਅੱਗ ਲੱਗਣ ਦੀ ਆ, ਕਿਉਂਕਿ ਦੱਸਦੇ ਨੇ ਕਿ ਕਈ ਥਾਵਾਂ ਤੇ ਬੱਚਿਆਂ ਦੇ ਵੱਲੋਂ ਜਾਂ ਵੱਡਿਆਂ ਦੇ ਵੱਲੋਂ ਕਹਿ ਲਓ ਪਟਾਕੇ ਵੀ ਵਜਾਏ ਜਾਂਦੇ ਆ ਤੇ ਇਹ ਵੀ ਇੱਕ ਕਾਰਨ ਜਿਹੜਾ ਉਹ ਬਣ ਜਾਂਦਾ ਹੈ ਅੱਗ ਲੱਗਣ ਦਾ। ਪਰ ਫਿਲਹਾਲ ਇੱਥੇ ਇਹ ਕਿਸ ਕਾਰਨ ਦੇ ਨਾਲ, ਕੀ ਵਜ੍ਹਾ ਰਹੀ ਆ ਅੱਗ ਲੱਗਣ ਦਾ, ਉਹ ਹਜੇ ਸਾਹਮਣੇ ਜਾਣਕਾਰੀ ਨਹੀਂ ਆਈ ਹੈ। ਪਰ ਇਹ ਜੋਧਪੁਰ ਦੇ ਥਾਣੇ ਦੇ ਦੇਵਨਗਰ ਥਾਣੇ ਦੇ ਸਾਹਮਣੇ ਪੇਂਟ ਦੀ ਦੁਕਾਨ ਸੀ। ਇਸ ਪੇਂਟ ਦੀ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗੀ ਆ। ਅੱਗ ਦੀਆਂ ਲਪਟਾਂ ਦੂਰ ਤੱਕ ਦਿਖਾਈ ਦਿੱਤੀਆਂ। ਫਾਇਰ ਬ੍ਰਿਗੇਡ ਪਹੁੰਚੀ ਆ ਤੇ ਕਾਫੀ ਮੁਸ਼ਕਲ ਦੇ ਨਾਲ ਇਸ ਅੱਗ ਤੇ ਕਾਬੂ ਪਾਇਆ ਗਿਆ।
सर, पहले पुल के पास में हमारे को सूचना मिली रससागर पेंट में आग लगी है। हमने शास्त्री नगर, चौपासनी हाउसिंग बोर्ड और बासनी से गाड़ियों को रवाना कर दिया था। आग ज़्यादा होने के कारण हमने तुरंत नागौरी गेट और मंडोर से भी गाड़ियों को रवाना करा और आग अभी 10 से 15 मिनट में कंट्रोल हो जाएगी।
करीब कितनी गाड़ियाँ आ चुकी है?
15 से 16 गाड़ी आ चुकी है। इसका लिए ब्रांड भी आ चुकी है हमारी।
आग लगने का कुछ कारण सामने आया?
सर, अभी तक कोई आग नहीं आया है। सर, पहले पुल के पास में हमारे को सूचना मिली रससागर पेंट में आग लगी है। हमने शास्त्री नगर, चौपासनी हाउसिंग बोर्ड और बासनी से गाड़ियों को रवाना कर दिया था। आग ज़्यादा होने के कारण हमने तुरंत नागौरी गेट और मंडोर से भी गाड़ियों को रवाना करा और आग अभी 10 से 15 मिनट में कंट्रोल हो जाएगी।
करीब कितनी गाड़ियाँ आ चुकी है?
15 से 16 गाड़ी आ चुकी है। इसका लिए ब्रांड भी आ चुकी है हमारी।
आग लगने का कुछ कारण सामने आया?
सर, अभी तक कोई आग नहीं आया है। सर, पहले पुल के पास में हमारे को सूचना मिली रससागर पेंट में आग लगी है। हमने शास्त्री नगर, चौपासनी हाउसिंग बोर्ड और बासनी से गाड़ियों को रवाना कर दिया था। आग ज़्यादा होने के कारण हमने तुरंत नागौरी गेट और मंडोर से भी गाड़ियों को रवाना करा और आग अभी 10 से 15 मिनट में कंट्रोल हो जाएगी।
करीब कितनी गाड़ियाँ आ चुकी है?
15 से 16 गाड़ी आ चुकी है। इसका लिए ब्रांड भी आ चुकी है हमारी।
आग लगने का कुछ कारण सामने आया?
सर, अभी तक कोई आग नहीं आया है। सर, पहले पुल के पास में हमारे।
ਪੇਂਟ ਦੀ ਦੁਕਾਨ ਤੇ ਅਚਾਨਕ ਭਿਆਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਕਿ ਇਹ ਧਮਾਕਿਆਂ ਦੀ ਆਵਾਜ਼ ਵੀ ਸੁਣਾਈ ਦਿੱਤੀ ਹੈ ਤਾਂ ਆਸੇ-ਪਾਸੇ ਦੇ ਲੋਕ ਜਿਨ੍ਹਾਂ ਦੇ ਵਿੱਚ ਕਿ ਸਹਿਮ ਦਾ, ਡਰ ਦਾ ਮਾਹੌਲ ਬਣ ਗਿਆ ਤੇ ਤੁਰੰਤ ਫਟਾਫਟ ਉਹਨਾਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਤੇ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਜਿਹੜੀਆਂ ਮੌਕੇ ਤੇ ਪਹੁੰਚੀਆਂ, ਜਿਨ੍ਹਾਂ ਤੋਂ ਕਾਫੀ ਮੁਸ਼ਕਲ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਅੱਗ ਜਿਹੜੀ ਆ ਕਾਫੀ ਭਿਆਨਕ ਲੱਗ ਚੁੱਕੀ ਸੀਗੀ ਤੇ ਅੱਗ ਦੀਆਂ ਲਪਟਾਂ ਜਿਹੜੀਆਂ ਦੂਰ ਤੱਕ ਦਿਖਾਈ ਦੇ ਰਹੀਆਂ ਸੀਗੀਆਂ। Rajasthan ਦੀ ਇਹ ਪੂਰੀ ਖਬਰ ਹੈ। ਜੋਧਪੁਰ ਦੇ ਦੇਵਨਗਰ ਦੇ ਥਾਣੇ ਦੇ ਸਾਹਮਣੇ ਪੇਂਟ ਦੀ ਦੁਕਾਨ।